ਜਨਰਲ ਜ਼ੋਰਾਵਰ ਸਿੰਘ ਨਾਂ ਸੀ ਉਹਦਾ।
ਜੀ।
ਉਹਦਾ ਅੱਜ ਵੀ ਬੁੱਤ ਲੱਗਾ, ਜੰਮੂ ਦੇ ਵਿੱਚ ਵੀ ਬੁੱਤ ਮਿਲਦੇ ਉਹਦੇ।
ਹੂੰ।
ਉਹ ਜਦੋਂ ਮਰਿਆ ਨਾ, ਮਾਰ ਲਿਆ ਉਹਨਾਂ ਨੇ, ਸੁੱਟ ਲਿਆ ਜ਼ਮੀਨ ਤੇ ਉਹਨਾਂ ਕਬੀਲਿਆਂ ਨੇ।
ਹੂੰ।
ਜਦੋਂ ਮਰਿਆ ਉਹ ਬੰਦਾ, ਉਹਦੀ ਮੌਤ ਤੋਂ ਬਾਅਦ ਉਹ ਚੌਦਾਂ ਕਬੀਲੇ ਆਪਸ 'ਚ ਲੜ ਪਏ ਕਿ ਇਹਦੀ ਲਾਸ਼ ਕੌਣ ਲੈ ਕੇ ਜਾਊਗਾ।
ਹੂੰ। ਹੂੰ।
ਉੱਥੇ ਇੱਕ ਪ੍ਰਥਾ ਸੀ ਵੀ ਜਦੋਂ ਉਹਨਾਂ ਦੀਆਂ ਲੇਡੀਜ਼ ਪ੍ਰੈਗਨੈਂਟ ਹੁੰਦੀਆਂ, ਬੱਚਾ ਹੋਣ ਵਾਲਾ ਹੁੰਦਾ ਉਹਨਾਂ ਦੀਆਂ ਜਨਾਨੀਆਂ ਦੇ, ਤੇ ਉਹ ਇੱਕ ਲੋਹੇ ਦੇ ਭਾਂਡੇ 'ਚ ਸ਼ੇਰ ਦਾ ਮਾਸ ਪਾ ਕੇ ਉਹਦੇ ਲਾਗੇ ਰੱਖਦੇ ਆ ਕਿ ਸਾਡਾ ਬੱਚਾ ਇਹੋ ਜਿਹਾ ਹੋਵੇ।
ਜੀ। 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 ਹੂੰ।
ਉਸ ਵੇਲੇ ਮੈਂ ਇੱਕ ਕਥਾ ਸੁਣਦਾ ਸੀ, ਉਹਦੇ ਵਿੱਚ ਕਿਹਾ ਗਿਆ ਕਿ ਉਹਨਾਂ ਜ਼ਮਾਨਿਆਂ ਦੇ ਵਿੱਚ ਉਹਦਾ ਮਾਸ ਡੇਢ ਸੌ ਰੁਪਈਏ ਕਿਲੋ ਵਿਕਿਆ, ਜਦੋਂ ਢਾਈ ਰੁਪਈਏ ਤਨਖਾਹ ਹੁੰਦੀ ਸੀ ਸਿਪਾਹੀ ਦੀ।
ਹੂੰ।
ਲੋਕੀ ਵੱਢ ਵੱਢ ਕੇ ਲੈ ਗਏ ਉਹਨੂੰ ਵੀ ਇੰਨੇ ਕਿਲੋ ਸਾਨੂੰ ਦਿਓ, ਅਸੀਂ ਆਪਣੇ ਕਬੀਲੇ 'ਚ ਰੱਖਣਾ ਆ।
ਲੈ ਕੇ ਲੈ ਕੇ ਗਏ। ਹੂੰ।
ਜਦੋਂ ਅੰਗਰੇਜ਼ਾਂ ਤੋਂ ਬਾਅਦ ਜਦੋਂ ਮੁਲਕ ਆਜ਼ਾਦ ਹੋਏ ਆ, ਉਸ ਤੋਂ ਬਾਅਦ ਉਹਨਾਂ ਨੇ ਵੇਖਿਆ ਸੰਗਲਾ ਪੀਟ ਕੇ ਸੰਗਲਾ ਕੋਟਨ, ਉਹ ਜਗ੍ਹਾ ਦਾ ਨਾਂ ਆ ਉੱਥੇ।
ਹੂੰ।
ਉਹਨਾਂ ਨੇ ਹੁਣ ਉਹ ਸਾਰਿਆਂ ਕਬੀਲਿਆਂ ਤੋਂ ਉਸ ਜ਼ਮਾਨੇ ਦੇ ਮਾਸ ਇਕੱਠੇ ਕਰਕੇ ਤੇ ਇੱਕ ਜਗ੍ਹਾ ਦੱਬੇ।